ਇਸ ਵਕਤ ਦੀ ਸਭ ਤੋਂ ਵੱਡੀ ਖਬਰ ਦੱਸ ਦਈਏ ਕਿ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਆਈ ਹੈ। ਇੱਕ ਨੰਨੇ ਜਿਹੇ ਛੋਟੇ ਜਿਹੇ ਬੱਚੇ ਨੇ ਜਨਮ ਲਿਆ ਹੈ। ਉਹਨਾਂ ਦੇ ਪਿਤਾ ਬਲਕੌਰ ਸਿੰਘ ਨੇ ਆਪਣੇ ਜਿਹੜਾ ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ ਤੇ ਜਾਣਕਾਰੀ ਸਾਂਝੀ ਕੀਤੀ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਤਮਾਮ ਹਿੰਦੁਸਤਾਨ, Punjab ਦੇ ਉਹਨਾਂ ਲੋਕਾਂ ਦਾ ਕਰੋੜਾਂ ਅਸੀਸਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪਰਿਵਾਰ ਲਈ ਦੁਆਵਾਂ ਕੀਤੀਆਂ ਨੇ। ਅੱਜ ਛੋਟੇ ਜਿਹੇ ਸਿੱਧੂ ਦੇ ਭਰਾ ਦਾ ਜਨਮ ਹੋਇਆ ਹੈ ਤੇ ਆਓ ਅਰਦਾਸ ਕਰੀਏ ਕਿ ਇਸ ਦੀ ਲੰਮੀ ਉਮਰ ਹੋਵੇ, ਇਸ ਨੂੰ ਸਿਹਤਯਾਬੀ ਹੋਵੇ। ਔਰ ਦੱਸ ਦਈਏ ਕਿ Punjab ਦੇ ਵਿੱਚ ਲਗਾਤਾਰ ਖੁਸ਼ੀ ਦੀ ਲਹਿਰ ਹੈ। ਉਹਨਾਂ ਦੇ ਸਵੇਰੇ ਤੜਕਸਾਰ ਜਦੋਂ ਅਸੀਂ ਦੇਖਿਆ ਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ, ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ ਇਹ ਤਸਵੀਰ ਪਾਈ ਗਈ ਸੀ। ਤਸਵੀਰ ਸਾਂਝੀ ਕਰਕੇ ਉਹਨਾਂ ਦੇ ਵੱਲੋਂ ਲਿਖਿਆ ਗਿਆ ਸੀ ਕਿ ਅੱਜ ਸਿੱਧੂ ਮੂਸੇਵਾਲਾ ਜਿਹੜਾ ਪਰਿਵਾਰ ਹੈ, ਉਹਨਾਂ ਦੇ ਸੁਭਦੀਪ ਨੂੰ ਚਾਹੁਣ ਵਾਲਿਆਂ ਦੇ ਲਈ ਲਿਖਿਆ ਕਿ ਲੱਖਾਂ ਕਰੋੜਾਂ ਜਿਹੜੀਆਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਦੇ ਨਾਲ ਅਕਾਲ ਪੁਰਖ ਨੇ ਸਾਡੇ ਝੋਲੀ ਵਿੱਚ ਸ਼ੁਭ ਕਰਨ ਦਾ ਛੋਟਾ ਵੀਰ ਪਾਇਆ ਹੈ। ਤੇ ਜਿਸ ਨੂੰ ਲੈ ਕੇ ਲਗਾਤਾਰ ਇੰਸਟਾਗ੍ਰਾਮ, ਸੋਸ਼ਲ ਮੀਡੀਆ ਔਰ ਇੰਟਰਨੈਟ ਤੇ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਲੋਕਾਂ ਦੇ ਵਿੱਚ ਉਹ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਜਦੋਂ ਮਰਹੂਮ ਗਾਇਕ ਸੁਭਦੀਪ ਸਿੰਘ ਸਿੱਧੂ ਮੂਸੇਵਾਲਾ ਦਾ ਕੋਈ ਨਵਾਂ ਗੀਤ ਆਉਂਦਾ ਏ ਤਾਂ ਲੋਕੀ ਬੜੀ ਖੁਸ਼ੀ ਜ਼ਾਹਿਰ ਕਰਦੇ ਨੇ ਔਰ ਉੱਥੇ ਹੀ ਤਮਾਮ ਜਿਹੜੇ ਗਾਇਕ ਨੇ ਉਹ ਤਸਵੀਰਾਂ ਪਾ ਰਹੇ ਨੇ, ਜੀ ਆਇਆਂ ਕਰ ਰਹੇ ਨੇ, ਇਸ ਨੰਨੇ ਜੇ ਜਿਹੜਾ ਬੱਚੇ ਦਾ ਸਵਾਗਤ ਕਰ ਰਹੇ ਨੇ। ਪਰ ਉਸ ਮਾਂ ਮਾਤਾ ਬਲਕੌਰ, ਪਿਤਾ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦੇ ਵੱਲੋਂ ਇਹ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਪਰ ਕਿਤੇ ਨਾ ਕਿਤੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੀ ਉਹ ਘਾਟ, ਉਹ ਪਲ ਤੇ ਉਨੱਤੀ ਮਈ ਦੇ ਉਹ ਪਲਾਂ ਨੂੰ ਯਾਦ ਕਰਕੇ ਜ਼ਰੂਰ ਭਾਵੁਕਤਾ ਆਉਂਦੀ ਹੈ ਕਿ ਕਿਤੇ ਨਾ ਕਿਤੇ ਜੇ ਉਹ ਹੁੰਦਾ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਲੋਕ ਸਵਾਲ ਖੜੇ ਕਰਦੇ ਸੀ, ਲੋਕ ਟੌਟ ਮਾਰ ਰਹੇ ਸੀ, ਕਮੈਂਟ ਕਰ ਰਹੇ ਸੀ, ਪਰ ਜਿੱਥੇ ਇਹਨਾਂ ਸਾਰੀਆਂ ਅਫਵਾਹਾਂ ਨੂੰ ਦੇਖਦੇ ਹਾਂ, ਪਰਿਵਾਰ ਨੇ ਕਿਹਾ ਸੀ, ਪਿਤਾ ਬਲਕੌਰ ਸਿੰਘ ਮਰਹੂਮ ਗਾਇਕ ਦੇ ਸਿੱਧੂ ਮੂਸੇਵਾਲੇ ਦੇ, ਉਹਨਾਂ ਨੇ ਕਿਹਾ ਸੀ ਕਿ ਅਫਵਾਹਾਂ ਨੇ, ਜਦੋਂ ਕੋਈ ਖੁਸ਼ੀ ਆਵੇਗੀ ਜਾਂ ਕੋਈ ਖਬਰ ਆਵੇਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਮਾਤਾ ਚਰਨ ਕੌਰ ਨੇ ਜਨਮ ਦਿੱਤਾ ਹੈ। ਆਈ ਵੀ ਐਫ ਇੱਕ ਟੈਕਨੋਲੋਜੀ ਹੈ ਜਿਸ ਦੇ ਚੱਲਦੇ ਹਾਂ ਬੱਚੇ ਦਾ ਜਿਹੜਾ ਜਨਮ ਹੋਇਆ, ਕਿਉਂਕਿ ਮਾਤਾ ਦਾ ਸਤਵੰਜਾ ਅਠਵੰਜਾ ਸਾਲ ਦੀ ਉਮਰ ਹੈ ਔਰ ਇਸ ਉਮਰ ਦੇ ਵਿੱਚ ਉਹਨਾਂ ਨੇ ਇੱਕ ਨੰਨੀ ਜੀ ਛੋਟੀ ਜਿਹੀ ਜਾਨ ਨੂੰ ਜਨਮ ਦਿੱਤਾ, ਜਿਸ ਨੂੰ ਲੈ ਕੇ ਤਮਾਮ ਹਿੰਦੁਸਤਾਨ, Punjab ਦੇ ਔਰ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲੇ, ਭਾਵੇਂ ਕਿ ਪਾਕਿਸਤਾਨ ਦੇ ਹੋਣ, ਕੈਨੇਡਾ ਜਾਂ ਬਰੈਂਪਟਨ, ਕਿਸੇ ਵੀ ਦੇਸ਼ ਦੇ ਜਾਂ ਕਿਤੇ ਵੀ ਜਿਹੜੇ ਰਹਿਣ ਵਾਲੇ ਹੋਣ, ਜਿਨ੍ਹਾਂ ਦੇ ਵਿੱਚ ਹੁਣ ਖੁਸ਼ੀ ਦੀ ਲਹਿਰ ਹੈ ਕਿ ਮਰਹੂਮ ਗਾਇਕ ਸੁਭਦੀਪ ਸਿੰਘ ਸਿੱਧੂ ਮੂਸੇਵਾਲਾ ਵਾਪਸ ਆ ਚੁੱਕਿਆ। ਤੇ ਤਮਾਮ ਲੋਕ ਜਿਹੜੇ ਹੁਣ ਪਹਿਲਾਂ ਗਲਤ ਕਮੈਂਟ ਕਰਦੇ ਸੀ, ਅਜਿਹੀਆਂ ਗੱਲਾਂ ਕਰਦੇ ਸੀ, ਸਵਾਲ ਖੜੇ ਕਰਦੇ ਸੀ, ਨਹੀਂ, ਇਹ ਉਹਨਾਂ ਦੀ ਨਿੱਜੀ ਜ਼ਿੰਦਗੀ ਦਾ ਫੈਸਲਾ, ਨਿੱਜੀ ਜ਼ਿੰਦਗੀ ਦੇ ਫੈਸਲੇ ਕੋਈ ਵੀ ਆਪਣੇ ਲੈ ਸਕਦਾ ਹੈ। ਸੋ ਇੱਥੇ ਵੱਡੀ ਖਬਰ ਹੈ Punjab ਦੇ ਵਿੱਚ ਕਿ ਸੁਭਦੀਪ ਸਿੰਘ ਸਿੱਧੂ ਮੂਸੇਵਾਲਾ ਵਾਪਸ ਆ ਚੁੱਕਿਆ, ਉਹਨਾਂ ਦੇ ਪਰਿਵਾਰ ਦੇ ਵਿੱਚ ਕਿਲਕਾਰੀਆਂ ਖਿਲੀਆਂ ਨੇ ਤੇ ਨੰਨੇ ਜਿਹੇ ਛੋਟੇ ਜਿਹੇ ਸੁਭਦੀਪ ਸਿੰਘ ਸਿੱਧੂ ਮੂਸੇਵਾਲੇ ਨੇ ਜਨਮ ਲਿਆ ਹੈ। ਕਿਹਾ ਕਿ ਤਮਾਮ ਹਿੰਦੁਸਤਾਨ, Punjab ਦੇ ਉਹਨਾਂ ਲੋਕਾਂ ਦਾ ਕਰੋੜਾਂ ਅਸੀਸਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪਰਿਵਾਰ ਲਈ ਦੁਆਵਾਂ ਕੀਤੀਆਂ ਨੇ। ਅੱਜ ਛੋਟੇ ਜਿਹੇ ਸਿੱਧੂ ਦੇ ਭਰਾ ਦਾ ਜਨਮ ਹੋਇਆ ਹੈ ਤੇ ਆਓ ਅਰਦਾਸ ਕਰੀਏ ਕਿ ਇਸ ਦੀ ਲੰਮੀ ਉਮਰ ਹੋਵੇ, ਇਸ ਨੂੰ ਸਿਹਤਯਾਬੀ ਹੋਵੇ। ਔਰ ਦੱਸ ਦਈਏ ਕਿ Punjab ਦੇ ਵਿੱਚ ਲਗਾਤਾਰ ਖੁਸ਼ੀ ਦੀ ਲਹਿਰ ਹੈ।
ਉਹਨਾਂ ਦੇ ਸਵੇਰੇ ਤੜਕਸਾਰ ਜਦੋਂ ਅਸੀਂ ਦੇਖਿਆ ਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ, ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ ਇਹ ਤਸਵੀਰ ਪਾਈ ਗਈ ਸੀ। ਤਸਵੀਰ ਸਾਂਝੀ ਕਰਕੇ ਉਹਨਾਂ ਦੇ ਵੱਲੋਂ ਲਿਖਿਆ ਗਿਆ ਸੀ ਕਿ ਅੱਜ ਸਿੱਧੂ ਮੂਸੇਵਾਲਾ ਜਿਹੜਾ ਪਰਿਵਾਰ ਹੈ, ਉਹਨਾਂ ਦੇ ਸੁਭਦੀਪ ਨੂੰ ਚਾਹੁਣ ਵਾਲਿਆਂ ਦੇ ਲਈ ਲਿਖਿਆ ਕਿ ਲੱਖਾਂ ਕਰੋੜਾਂ ਜਿਹੜੀਆਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਦੇ ਨਾਲ ਅਕਾਲ ਪੁਰਖ ਨੇ ਸਾਡੇ ਝੋਲੀ ਵਿੱਚ ਸ਼ੁਭ ਕਰਨ ਦਾ ਛੋਟਾ ਵੀਰ ਪਾਇਆ ਹੈ, ਤੇ ਜਿਸ ਨੂੰ ਲੈ ਕੇ ਲਗਾਤਾਰ ਇੰਸਟਾਗ੍ਰਾਮ, ਸੋਸ਼ਲ ਮੀਡੀਆ ਔਰ ਇੰਟਰਨੈਟ ਤੇ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਲੋਕਾਂ ਦੇ ਵਿੱਚ ਉਹ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਜਦੋਂ ਮਰਹੂਮ ਗਾਇਕ ਸੁਭਦੀਪ ਸਿੰਘ ਸਿੱਧੂ ਮੂਸੇਵਾਲਾ ਦਾ ਕੋਈ ਨਵਾਂ ਗੀਤ ਆਉਂਦਾ ਏ ਤਾਂ ਲੋਕੀ ਬੜੀ ਖੁਸ਼ੀ ਜ਼ਾਹਿਰ ਕਰਦੇ ਨੇ, ਔਰ ਉੱਥੇ ਹੀ ਤਮਾਮ ਜਿਹੜੇ ਗਾਇਕ ਨੇ ਉਹ ਤਸਵੀਰਾਂ ਪਾ ਰਹੇ ਨੇ, ਜੀ ਆਇਆਂ ਕਰ ਰਹੇ ਨੇ, ਇਸ ਨੰਨੇ ਜੇ ਜਿਹੜਾ ਬੱਚੇ ਦਾ ਸਵਾਗਤ ਕਰ ਰਹੇ ਨੇ। ਪਰ ਉਸ ਮਾਂ ਮਾਤਾ ਬਲਕੌਰ, ਪਿਤਾ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦੇ ਵੱਲੋਂ ਇਹ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਪਰ ਕਿਤੇ ਨਾ ਕਿਤੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੀ ਉਹ ਘਾਟ, ਉਹ ਪਲ ਤੇ ਉਨੱਤੀ ਮਈ ਦੇ ਉਹ ਪਲਾਂ ਨੂੰ ਯਾਦ ਕਰਕੇ ਜ਼ਰੂਰ ਭਾਵੁਕਤਾ ਆਉਂਦੀ ਹੈ ਕਿ ਕਿਤੇ ਨਾ ਕਿਤੇ ਜੇ ਉਹ ਹੁੰਦਾ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਲੋਕ ਸਵਾਲ ਖੜੇ ਕਰਦੇ ਸੀ, ਲੋਕ ਟੌਟ ਮਾਰ ਰਹੇ ਸੀ, ਕਮੈਂਟ ਕਰ ਰਹੇ ਸੀ, ਪਰ ਜਿੱਥੇ ਇਹਨਾਂ ਸਾਰੀਆਂ ਅਫਵਾਹਾਂ ਨੂੰ ਦੇਖਦੇ ਹਾਂ, ਪਰਿਵਾਰ ਨੇ ਕਿਹਾ ਸੀ, ਪਿਤਾ ਬਲਕੌਰ ਸਿੰਘ ਮਰਹੂਮ ਗਾਇਕ ਦੇ ਸਿੱਧੂ ਮੂਸੇਵਾਲੇ ਦੇ, ਉਹਨਾਂ ਨੇ ਕਿਹਾ ਸੀ ਕਿ ਅਫਵਾਹਾਂ ਨੇ, ਜਦੋਂ ਕੋਈ ਖੁਸ਼ੀ ਆਵੇਗੀ ਜਾਂ ਕੋਈ ਖਬਰ ਆਵੇਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਮਾਤਾ ਚਰਨ ਕੌਰ ਨੇ ਜਨਮ ਦਿੱਤਾ ਹੈ। ਆਈ ਵੀ ਐਫ ਇੱਕ ਟੈਕਨੋਲੋਜੀ ਹੈ ਜਿਸ ਦੇ ਚੱਲਦੇ ਹਾਂ ਬੱਚੇ ਦਾ ਜਿਹੜਾ ਜਨਮ ਹੋਇਆ, ਕਿਉਂਕਿ ਮਾਤਾ ਦਾ ਸਤਵੰਜਾ ਅਠਵੰਜਾ ਸਾਲ ਦੀ ਉਮਰ ਹੈ ਔਰ ਇਸ ਉਮਰ ਦੇ ਵਿੱਚ ਉਹਨਾਂ ਨੇ ਇੱਕ ਨੰਨੀ ਜੀ ਛੋਟੀ ਜਿਹੀ ਜਾਨ ਨੂੰ ਜਨਮ ਦਿੱਤਾ, ਜਿਸ ਨੂੰ ਲੈ ਕੇ ਤਮਾਮ ਹਿੰਦੁਸਤਾਨ, ਪੰਜਾਬ ਦੇ ਔਰ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲੇ, ਭਾਵੇਂ ਕਿ ਪਾਕਿਸਤਾਨ ਦੇ ਹੋਣ, ਕੈਨੇਡਾ ਜਾਂ ਬਰੈਂਪਟਨ, ਕਿਸੇ ਵੀ ਦੇਸ਼ ਦੇ ਜਾਂ ਕਿਤੇ ਵੀ ਜਿਹੜੇ ਰਹਿਣ ਵਾਲੇ ਹੋਣ, ਜਿਨ੍ਹਾਂ ਦੇ ਵਿੱਚ ਹੁਣ ਖੁਸ਼ੀ ਦੀ ਲਹਿਰ ਹੈ ਕਿ ਮਰਹੂਮ ਗਾਇਕ ਸੁਭਦੀਪ ਸਿੰਘ ਸਿੱਧੂ ਮੂਸੇਵਾਲਾ ਵਾਪਸ ਆ ਚੁੱਕੇ ਆ। ਤੇ ਤਮਾਮ ਲੋਕ ਜਿਹੜੇ ਹੁਣ ਪਹਿਲਾਂ ਗਲਤ ਕਮੈਂਟ ਕਰਦੇ ਸੀ, ਅਜਿਹੀਆਂ ਗੱਲਾਂ ਕਰਦੇ ਸੀ, ਸਵਾਲ ਖੜੇ ਕਰਦੇ ਸੀ, ਨਹੀਂ, ਇਹ ਉਹਨਾਂ ਦੀ ਨਿੱਜੀ ਜ਼ਿੰਦਗੀ ਦਾ ਫੈਸਲਾ, ਨਿੱਜੀ ਜ਼ਿੰਦਗੀ ਦੇ ਫੈਸਲੇ ਕੋਈ ਵੀ ਆਪਣੇ ਲੈ ਸਕਦਾ ਹੈ। ਸੋ ਇੱਥੇ ਵੱਡੀ ਖਬਰ ਹੈ ਪੰਜਾਬ ਦੇ ਵਿੱਚ ਕਿ ਸੁਭਦੀਪ ਸਿੰਘ ਸਿੱਧੂ ਮੂਸੇਵਾਲਾ ਵਾਪਸ ਆ ਚੁੱਕੇ ਆ, ਉਹਨਾਂ ਦੇ ਪਰਿਵਾਰ ਦੇ ਵਿੱਚ ਕਿਲਕਾਰੀਆਂ ਖਿਲੀਆਂ ਨੇ ਤੇ ਨੰਨੇ ਜਿਹੇ ਛੋਟੇ ਜਿਹੇ ਸੁਭਦੀਪ ਸਿੰਘ ਸਿੱਧੂ ਮੂਸੇਵਾਲੇ ਨੇ ਜਨਮ ਲਿਆ ਹੈ।